ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਵੇਖ ਰਹੇ ਹੋ Punjab Belt Channel ਔਰ ਗੱਲ ਕਰ ਰਹੇ ਹਾਂ ਜੀ ਪੰਜਾਬ ਦੀ ਤਾਜ਼ਾ ਜਿਹੜੀ ਸਿਆਸੀ ਸਥਿਤੀਆਂ ਹੋਈਆਂ ਬਣੀਆਂ ਹੋਈਆਂ ਨੇ। ਸਪੈਸ਼ਲੀ ਗੱਲ ਕਰੀਏ ਆਪਾਂ ਪੰਥਕ ਸਿਆਸਤ ਦੇ ਉੱਪਰ ਗੱਲ ਜ਼ਰੂਰ ਕਰਾਂਗੇ ਤੇ ਸਾਰੀ ਚਰਚਾ ਦੇ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ Punjab Belt Channel ਦੇ ਸਾਰੇ ਸਰੋਤਿਆਂ ਨੂੰ ਔਰ ਸਾਰੇ ਪੰਜਾਬੀਆਂ ਦਾ ਹੀ ਬਹੁਤ ਧੰਨਵਾਦ।
ਜੀ। ਸੋ ਡੱਲਾ ਜੀ, ਜੇਕਰ ਆਪਾਂ ਗੱਲ ਕਰੀਏ ਤਾਜ਼ਾ ਸਥਿਤੀ ਜੋ ਬਣੀ ਹੋਈ ਹੈ ਪੰਥਕ ਸਿਆਸਤ ਨੂੰ ਲੈ ਕੇ, ਜਦੋਂ ਤੋਂ Gyani harpeet singh ਜੋ ਨੇ ਪੁਨਰ ਸੁਰਜੀਤ Akali dal ਦੇ ਪ੍ਰਧਾਨ ਬਣੇ ਨੇ, ਉਹਨਾਂ ਨੂੰ ਭਰਵਾਂ ਹੁੰਗਾਰਾ ਜ਼ਰੂਰ ਮਿਲ ਰਿਹਾ ਹੈ। ਜਿਸ ਤਰੀਕੇ ਨਾਲ ਜੋ ਹੈ ਭਰਤੀ ਪ੍ਰਕਿਰਿਆ ਵੀ ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਗਈ, ਉਸ ਸਭ ਨੂੰ ਉਸ ਸਭ ਦੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਪਰ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰ ਲਈਏ ਸੁਖਬੀਰ ਸਿੰਘ ਬਾਦਲ ਧੜੇ ਦੀ, ਤਾਂ ਉਹ ਸਿੱਧਾ ਸਿੱਧਾ ਜੋ ਹੈ Gyani harpeet singh ਨੂੰ ਹੀ ਉਹਨਾਂ ਨੇ ਟਾਰਗੇਟ ਤੇ ਲਿਆ ਹੋਇਆ ਹੈ। ਤੇ ਇਹ ਸਥਿਤੀ ਨੂੰ ਜੇਕਰ ਸਮਝਣ ਦੀ ਆਪਾਂ ਕੋਸ਼ਿਸ਼ ਕਰ ਲਈਏ, ਜਿਸ ਰਣਨੀਤੀ ਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਧੜਾ ਅੱਗੇ ਵਧ ਰਿਹਾ ਹੈ, ਇਹ ਰਣਨੀਤੀ ਉਹਨਾਂ ਨੂੰ ਅੱਗੇ ਚੱਲ ਕੇ ਫਾਇਦਾ ਦੇਗੀ ਜਾਂ ਫਿਰ ਇਸ ਦਾ ਸਿਰਫ ਅਤੇ ਸਿਰਫ ਨੁਕਸਾਨ ਹੀ ਸੁਖਬੀਰ ਸਿੰਘ ਬਾਦਲ ਨੂੰ ਪਹੁੰਚਣ ਵਾਲਾ ਹੈ? ਸੋ ਇਸ ਗੱਲ ਦੇ ਉੱਪਰ, ਇਸ ਮੁੱਦੇ ਦੇ ਉੱਪਰ ਜ਼ਰੂਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਤੇ ਦੇਖੋ, ਤੁਸੀਂ ਅੱਜ ਪੰਜਾਬ ਦੀ ਸਿਆਸਤ ਦੇ ਜਿਹੜੇ ਸਭ ਤੋਂ ਵੱਡੇ ਸਵਾਲ ਨੇ, ਤੁਸੀਂ ਉਹ ਉਭਾਰੇ ਨੇ, ਕਿਉਂਕਿ ਪ੍ਰਧਾਨ ਤਾਂ ਬਣ ਗਏ ਪੁਨਰ ਸੁਰਜੀਤ Akali dal ਦੇ Gyani harpeet singh, ਉਹਨਾਂ ਦਾ ਦਾਅਵਾ ਬਰਕਰਾਰ ਹੈ ਕਿ ਸ਼੍ਰੋਮਣੀ Akali dal ਅਸੀਂ ਹਾਂ। Sukhbir Badal ਧੜੇ ਦਾ ਦਾਅਵਾ ਬਰਕਰਾਰ ਹੈ ਕਿ ਸ਼੍ਰੋਮਣੀ Akali dal ਅਸੀਂ ਹਾਂ। Sukhbir Badal ਧੜੇ ਕੋਲੇ ਕੋਈ ਸ਼ੱਕ ਨਹੀਂ, ਵਿਧੀ ਵਿਧਾਨ ਸੰਵਿਧਾਨ ਦੇ ਮੁਤਾਬਕ ਰਜਿਸਟ੍ਰੇਸ਼ਨ ਹੈ, ਮਾਨਤਾ ਹੈ, ਸਾਰਾ ਕੁਝ ਹੈ। ਪਰ ਜਿਹੜੀ ਪੰਜਾਬ ਦੀ ਸਿਆਸਤ ਹੈ, ਸਭ ਤੋਂ ਪਹਿਲੀ ਲੋੜ ਪੰਜਾਬ ਦੀ ਸਿਆਸਤ 'ਚ ਹੁੰਦੀ ਹੈ ਪੰਥ ਦੀ ਪ੍ਰਵਾਨਗੀ ਦੀ, ਕਿ ਪੰਥ ਕਿਸੇ ਵੀ ਲੀਡਰਸ਼ਿਪ ਨੂੰ ਪ੍ਰਵਾਨ ਕਰਦਾ ਹੈ। ਜਿਹੜੀ ਅੱਜ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਮਿਲੀ ਹੋਈ ਹੈ, ਇਹ ਭਾਵੇਂ Sukhbir Badal ਦੁਬਾਰਾ ਪ੍ਰਧਾਨ ਬਣ ਗਏ ਨੇ ਸ਼੍ਰੋਮਣੀ Akali dal ਦੇ, ਪਰ ਰੌਲਾ ਅਗਰ Gyani harpeet singh ਪੁਨਰ ਸੁਰਜੀਤ Akali dal ਦੇ ਪ੍ਰਧਾਨ ਬਣੇ ਨੇ ਤੇ ਰੌਲਾ ਪੰਥ ਪ੍ਰਵਾਨਿਤ ਲੀਡਰਸ਼ਿਪ ਦੇ ਮੁੱਦੇ ਤੇ ਪਿਆ ਸੀ। ਜਦੋਂ ਸੁਧਾਰ ਲਹਿਰ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਜਾਂਦੇ ਨੇ ਤੇ ਉਸ ਤੋਂ ਬਾਅਦ ਦੋ ਦਸੰਬਰ ਦਾ ਹੁਕਮਨਾਮਾ ਆਉਂਦਾ ਹੈ ਤੇ ਸੱਤ ਮੈਂਬਰੀ ਕਮੇਟੀ ਨੂੰ ਪੂਰੀ ਮਾਨਤਾ ਨਹੀਂ ਦਿੱਤੀ ਜਾਂਦੀ Sukhbir Badal ਧੜੇ ਵੱਲੋਂ। ਇਨ ਬਿਨ ਤਾਂ ਸੱਤ ਮੈਂਬਰੀ ਕਮੇਟੀ ਨੂੰ ਪ੍ਰਵਾਨ ਨਹੀਂ ਕੀਤਾ ਗਿਆ ਨਾ। ਜਦੋਂ ਹੁਕਮ ਹੋਇਆ ਦੋ ਦਸੰਬਰ ਦਾ, ਤੇ ਉਸ ਵੇਲੇ ਸ਼੍ਰੋਮਣੀ Akali dal ਦੀ ਉਸ ਵੇਲੇ ਦੀ ਲੀਡਰ ਨੇ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਤੁਰੰਤ ਸੱਤ ਮੈਂਬਰੀ ਕਮੇਟੀ ਵਾਲਿਆਂ ਨੂੰ ਨਹੀਂ ਸੱਦਿਆ, ਜਿਵੇਂ ਸੁਧਾਰ ਲਹਿਰ ਵਾਲਿਆਂ ਨੇ ਉਸੇ ਦਿਨ ਸ਼ਾਮ ਨੂੰ ਆਪਣਾ ਚੁੱਲ੍ਹਾ ਸਮੇਟਤਾ। ਸ਼੍ਰੋਮਣੀ Akali dal ਵੱਲੋਂ, ਬਲਵਿੰਦਰ ਸਿੰਘ ਭੂੰਦੜ ਵੱਲੋਂ, ਇਹਨਾਂ ਵੱਲੋਂ ਸੱਤ ਮੈਂਬਰੀ ਕਮੇਟੀ ਨੂੰ ਸੱਦਾ ਨਹੀਂ ਦਿੱਤਾ ਗਿਆ ਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਤੁਹਾਡੀ ਜ਼ਿੰਮੇਵਾਰੀ ਲਾਈ ਹੈ, ਭਾਵੇਂ ਨਿਗਰਾਨ ਕਮੇਟੀ ਦੇ ਤੌਰ ਤੇ ਹੀ ਇਹ ਕਹਿ ਦਿੰਦੇ ਕਿ ਤੁਸੀਂ ਆਓ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਦੋ ਦਿਨ, ਚਾਰ ਦਿਨ, ਪੰਜ ਦਿਨ, ਦਸ ਦਿਨਾਂ ਬਾਅਦ ਮੀਟਿੰਗਾਂ ਹੁੰਦੀਆਂ। ਬਲਕਿ ਜਿਹੜੇ ਅਸਤੀਫੇ ਹੁਕਮਨਾਮਾ ਸਾਹਿਬ ਮੁਤਾਬਕ ਪ੍ਰਵਾਨ ਕਰਨ ਦੀ ਗੱਲ ਸੀ, ਉਹ ਵੀ ਪਹਿਲਾਂ ਤਿੰਨ ਦਿਨਾਂ 'ਚ ਮੀਟਿੰਗ ਨਹੀਂ ਕੀਤੀ ਗਈ, ਪ੍ਰਵਾਨ ਨਹੀਂ ਕੀਤੇ ਗਏ। ਬਾਅਦ ਦੇ ਵਿੱਚ ਟਾਲ ਮਟੋਲ ਚੱਲਦਾ ਰਿਹਾ, ਫਿਰ ਸ਼ਹਾਦਤ ਦੇ ਦਿਨ ਆ ਗਏ ਦਸੰਬਰ 'ਚ, ਫਿਰ ਕਿਤੇ ਜਾ ਕੇ ਉਹਨਾਂ ਅਸਤੀਫਿਆਂ ਅਸਤੀਫਿਆਂ ਤੇ ਫੈਸਲੇ ਹੋਏ। ਮਤਲਬ ਕਿ ਪ੍ਰਧਾਨਗੀ ਦਾ ਜਿਹੜਾ ਇਸ ਵਕਤ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਮੁੱਦਾ ਹੈ ਕਿ ਅਸਲੀ ਸ਼੍ਰੋਮਣੀ Akali dal ਕਿਹੜਾ ਹੈ, ਪੰਥ ਪ੍ਰਵਾਨਿਤ ਪ੍ਰਧਾਨ ਕੌਣ ਹੈ। ਦੇਖੋ, Gyani harpeet singh ਕੱਦ ਤਾਂ ਆਪਣਾ ਵੱਡਾ ਕਰ ਗਏ। ਇਹ ਕਹਿ ਦੇਣਾ ਕਿ Gyani harpeet singh ਹੁਕਮ ਦੇਣ ਵਾਲੇ ਜਥੇਦਾਰ ਸਾਹਿਬਾਨਾਂ ਦੇ ਵਿੱਚ ਸੀ, ਇਹ ਕਹਿ ਦੇਣਾ ਆਸਾਨ ਹੈ। ਲੇਕਿਨ ਅਗਰ ਅਸੀਂ ਇਹਦੇ ਤਕਨੀਕੀ ਪਹਿਲੂ ਦੇਖੀਏ, Gyani harpeet singh ਦੋ ਦਸੰਬਰ ਦਾ ਹੁਕਮਨਾਮਾ ਦੇਣ ਵਾਲੇ ਸਿੰਘ ਸਾਹਿਬਾਨਾਂ ਦੇ ਵਿੱਚ ਸ਼ਾਮਲ ਤਾਂ ਸੀ, ਪਰ ਅਗਲੇ ਇੱਕ ਦੋ ਮਹੀਨਿਆਂ ਦੇ ਵਿੱਚ Gyani harpeet singh ਵੀ ਹਟਾ ਦਿੱਤੇ ਗਏ। ਗਿਆਨੀ ਰਘਬੀਰ ਸਿੰਘ ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹ ਵੀ ਹਟਾ ਦਿੱਤੇ ਗਏ। ਗਿਆਨੀ ਸੁਲਤਾਨ ਸਿੰਘ ਵੀ ਹਟਾ ਦਿੱਤੇ ਗਏ। ਸੋ ਜਦੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਖ-ਵੱਖ ਭੂਮਿਕਾਵਾਂ ਆਧਾਰ ਬਣਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਹਟਾ ਤੇ, ਤੇ Gyani harpeet singh ਦਾ ਆਪਣਾ ਕਹਿਣਾ ਹੈ ਕਿ ਮੈਨੂੰ ਜ਼ਲੀਲ ਕਰਕੇ ਕੱਢਿਆ ਗਿਆ। ਕੌਮ ਦਾ ਇੱਕ ਜਥੇਦਾਰ ਜਦੋਂ ਇਹ ਕਵੇ ਕਿ ਮੈਨੂੰ ਇਹਨਾਂ ਨੇ ਜ਼ਲੀਲ ਕਰਕੇ ਕੱਢਿਆ, ਉਹਦੇ ਮਤਲਬ ਬਹੁਤ ਵੱਡੇ ਹੋ ਜਾਂਦੇ ਨੇ। ਔਰ ਅਗਰ ਇਹਨਾਂ ਨੂੰ ਹਟਾਇਆ ਗਿਆ ਸਾਰੇ ਜਥੇਦਾਰ ਸਾਹਿਬਾਨਾਂ ਨੂੰ, ਤੇ ਜਦੋਂ Gyani harpeet singh ਨੂੰ ਹਟਾ ਹੀ ਦਿੱਤਾ, ਤੇ ਫਿਰ ਜੇ Gyani harpeet singh ਨੂੰ ਦੂਸਰੀ ਧਿਰ ਨੇ ਆਪਣਾ ਪ੍ਰਧਾਨ ਚੁਣ ਲਿਆ, ਫਿਰ ਇਹ ਨਹੀਂ ਕਿਹਾ ਜਾ ਸਕਦਾ ਕਿ Gyani harpeet singh ਨੇ ਜਿਹੜਾ ਹੁਕਮਨਾਮਾ ਸਾਹਿਬ ਸੀ ਦੋ ਦਸੰਬਰ ਦਾ, ਉਹ ਇਸ ਕਰਕੇ ਦਿੱਤਾ ਸੀ। ਕੀ Gyani harpeet singh ਨੂੰ ਪਤਾ ਸੀ ਵੀ ਮੈਂ ਅੱਜ ਦੋ ਦਸੰਬਰ ਨੂੰ ਹੁਕਮਨਾਮਾ ਸਾਹਿਬ ਦਾ ਹਿੱਸਾ ਪੰਜ ਸਿੰਘ ਸਾਹਿਬਾਨਾਂ ਨਾਲ? ਕੀ ਤਿੰਨੇ ਸਿੰਘ ਸਾਹਿਬਾਨਾਂ ਨੂੰ ਪਤਾ ਸੀ ਕਿ ਅਗਲੇ ਦੋ ਢਾਈ ਮਹੀਨਿਆਂ ਦੇ ਵਿੱਚ ਵਿੱਚ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਸਾਨੂੰ ਹਟਾ ਦੇਗੀ? ਕੀ Gyani harpeet singh ਨੂੰ ਵੀ ਪਤਾ ਸੀ ਵੀ ਮੈਨੂੰ Sukhbir Badal ਦੇ ਐਸਜੀਪੀਸੀ ਨੇ, ਕਿਉਂਕਿ ਸ਼੍ਰੋਮਣੀ Akali dal ਦਾ ਪ੍ਰਧਾਨ ਬਣ ਗਿਆ Sukhbir Badal, ਐਸਜੀਪੀਸੀ ਨੇ ਕਮੇਟੀ ਬਣਾ ਕੇ ਗਿਆਨੀ ਹਰਪ੍ਰੀਤ ਨੂੰ ਹਟਾਤਾ। ਹੁਣ ਸੋਚੋ ਕਿ ਗਿਆਨੀ ਹਰਪ੍ਰੀਤ ਨੂੰ ਪਤਾ ਹੋਣਾ ਵੀ ਮੈਨੂੰ ਹਟਾਉਣਗੇ, ਮੈਂ ਦੋ ਦਸੰਬਰ ਦਾ ਹੁਕਮਨਾਮਾ ਦੇ ਰਿਹਾ ਵੀ ਮੈਨੂੰ ਐਸਜੀਪੀਸੀ ਹਟਾਏਗੀ, ਜਦੋਂ ਮੈਨੂੰ ਐਸਜੀਪੀਸੀ ਹਟਾਏਗੀ ਤੇ ਫਿਰ ਪੰਜ ਮੈਂਬਰੀ ਕਮੇਟੀ ਸੱਤ ਤੋਂ ਜਿਹੜੀ ਪੰਜ ਰਹਿ ਗਈ ਉਹ ਭਰਤੀ ਸ਼ੁਰੂ ਕਰੂਗੀ ਤੇ ਫਿਰ ਉਹਦਾ ਪਹਿਲਾ ਮੈਂਬਰ ਮੈਂ ਬਣੂੰਗਾ। ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਪਤਾ ਸੀ? ਅਗਰ ਇਹ ਨਾ ਹਟਾਉਂਦੇ ਤੇ ਗਿਆਨੀ ਹਰਪ੍ਰੀਤ ਸਿੰਘ ਤਾਂ ਬਤੌਰ ਜਥੇਦਾਰ ਆਪਣੀਆਂ ਸੇਵਾਵਾਂ ਦੇ ਰਹੇ ਸੀ ਔਰ ਉਹ ਬਤੌਰ ਜਥੇਦਾਰ ਪੰਥ ਦੀ ਸੇਵਾ ਕਰਨਾ ਵੀ ਚਾਹੁੰਦੇ ਸੀ ਗਿਆਨੀ ਹਰਪ੍ਰੀਤ ਸਿੰਘ। ਇਹ ਬਹੁਤ ਬੁਨਿਆਦੀ ਸਵਾਲ ਨੇ ਪੰਜਾਬ ਦੀ ਪੰਥਕ ਸਿਆਸਤ ਦੇ, ਅਕਾਲੀ ਸਿਆਸਤ ਦੇ ਔਰ ਦੁਨੀਆ ਦੀ ਸਿੱਖ ਸਿਆਸਤ ਦੇ, ਜਿਵੇਂ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ। ਪਰ ਹੁਣ ਅਗਰ ਗਿਆਨੀ ਹਰਪ੍ਰੀਤ ਸਿੰਘ ਨੂੰ ਡੈਲੀਗੇਟ ਇਜਲਾਸ 'ਚ ਪ੍ਰਧਾਨ ਚੁਣ ਲਿਆ ਤੇ Sukhbir Badal ਦਾ ਧੜਾ, ਇਹਨਾਂ ਨੇ ਨਿਸ਼ਾਨੇ ਤੇ ਗਿਆਨੀ ਹਰਪ੍ਰੀਤ ਨੂੰ ਲੈ ਲਿਆ ਔਰ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੋ ਦਸੰਬਰ ਦਾ ਹੁਕਮਨਾਮਾ ਜਾਂ Sukhbir Badal ਨੂੰ ਸੰਮਨ ਕਰਨਾ, ਤਲਬ ਕਰਨਾ, ਉਹ ਇੱਕ ਸਾਜ਼ਿਸ਼ ਦਾ ਹਿੱਸਾ ਸੀ। ਸੈਂਟਰ ਨਾਲ ਮਿਲ ਕੇ ਗਿਆਨੀ ਹਰਪ੍ਰੀਤ ਨੇ ਸਾਜ਼ਿਸ਼ ਰਚੀ ਤੇ ਸੁਧਾਰ ਲਹਿਰ ਵਾਲਿਆਂ ਤੋਂ ਸ਼ਿਕਾਇਤ ਲੈ ਲਈ ਤੇ ਉਹ ਸੰਮਨ ਕਰਤੇ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੌਣ ਸੀ? ਗਿਆਨੀ ਰਘਬੀਰ ਸਿੰਘ। ਗਿਆਨੀ ਹਰਪ੍ਰੀਤ ਇੱਕ ਤਖਤ ਸਾਹਿਬ ਦੇ ਜਥੇਦਾਰ ਸੀ, ਗਿਆਨੀ ਰਘਬੀਰ ਸਿੰਘ ਸੀ, ਗਿਆਨੀ ਸੁਲਤਾਨ ਸਿੰਘ ਸੀ। ਔਰ ਜਿਹੜਾ ਕੋਰਮ ਪੂਰਾ ਹੁੰਦਾ ਹੈ ਪੰਜ ਸਿੰਘ ਸਾਹਿਬਾਨਾਂ ਦਾ, ਉਹਦੇ ਵਿੱਚ ਪੰਜ ਪਿਆਰਾ ਸਾਹਿਬ ਵੀ ਹੁੰਦੇ, ਕਿਉਂਕਿ ਨਾ ਤਖਤ ਸ੍ਰੀ ਪਟਨਾ ਸਾਹਿਬ ਤੋਂ ਜਥੇਦਾਰ ਸਾਹਿਬ ਆਉਂਦੇ ਨੇ ਔਰ ਨਾ ਹੀ ਜਿਹੜੇ ਸਾਡੇ ਇੱਕ ਹੋਰ ਤਖਤ ਸਾਹਿਬ ਨੇ ਸ੍ਰੀ ਹਜ਼ੂਰ ਸਾਹਿਬ, ਉਹਨਾਂ ਤੋਂ ਜਥੇਦਾਰ ਸਾਹਿਬ ਆਉਂਦੇ ਨੇ। ਸੋ ਇਹ ਕਹਿ ਦੇਣਾ Sukhbir Badal ਵੱਲੋਂ ਹੁਣ ਗਿਆਨੀ ਹਰਪ੍ਰੀਤ ਨੂੰ ਨਿਸ਼ਾਨਾ ਬਣਾ ਕੇ ਕਿ ਗਿਆਨੀ ਹਰਪ੍ਰੀਤ ਉਹਨਾਂ ਦੀ ਸਾਜ਼ਿਸ਼ ਸੀ, ਮੈਨੂੰ ਲੱਗਦਾ ਪੰਥ ਇਹਨਾਂ ਗੱਲਾਂ ਨੂੰ ਪ੍ਰਵਾਨ ਨਹੀਂ ਕਰਦਾ। ਜਿਹੜੀ ਪੰਥਕ ਪ੍ਰਵਾਨਗੀ ਦਾ ਮੁੱਦਾ ਹੈ ਮੁੱਦਾ ਹੈ ਉਹ ਇਸੇ ਕਰਕੇ ਅਹਿਮ ਬਣਿਆ ਸੀ ਪਿਛਲੇ ਕੁਝ ਸਮੇਂ 'ਚ। ਕੀ Sukhbir Badal ਇਸ ਗੱਲ ਦਾ ਜਵਾਬ ਦੇ ਦੇਣਗੇ? ਅਗਰ ਸੱਚਮੁੱਚ ਗਿਆਨੀ ਹਰਪ੍ਰੀਤ ਸਿੰਘ ਦੀ ਸਾਜ਼ਿਸ਼ ਸੀ ਤੇ ਬਾਕੀ ਚਾਰ ਸਿੰਘ ਸਾਹਿਬਾਨ ਕੀ ਉਹ ਵੀ ਸਾਜ਼ਿਸ਼ ਦਾ ਹਿੱਸਾ ਸੀ ਫਿਰ? ਤੇ ਅਗਰ ਉਹ ਸਾਜ਼ਿਸ਼ ਦਾ ਹਿੱਸਾ ਸੀ ਤੇ ਗਿਆਨੀ ਰਘਬੀਰ ਸਿੰਘ ਤਾਂ ਅੱਜ ਵੀ ਹੈੱਡ ਗ੍ਰੰਥੀ ਨੇ, ਗਿਆਨੀ ਸੁਲਤਾਨ ਸਿੰਘ ਸੇਵਾਵਾਂ ਦੇ ਰਹੇ ਨੇ ਸਿੱਖ ਸੰਸਥਾਵਾਂ ਦੇ ਵਿੱਚ, ਤੇ ਜਿਹੜੇ ਪੰਜ ਸਿੰਘ ਸਾਹਿਬਾਨਾਂ ਦੇ ਵਿੱਚ ਦੂਜੇ ਸਿੰਘ ਸਾਹਿਬਾਨ ਸ਼ਾਮਲ ਹੋਏ ਉਹ ਵੀ ਆਪਣੀਆਂ ਪੰਥਕ ਸੇਵਾਵਾਂ ਦੇ ਰਹੇ ਨੇ। ਇਹਦਾ ਮਤਲਬ ਹੈ ਕਿਤੇ ਨਾ ਕਿਤੇ Sukhbir Badal ਦਾ ਬਿਆਨ ਕੰਟਰਾਡਿਕਟਰੀ ਹੈ ਉਹਨਾਂ ਦੇ। ਅੱਛਾ, ਇੱਕ ਗੱਲ ਹੋਰ ਵੀ ਹੈ, ਦੋ ਦਸੰਬਰ ਨੂੰ Sukhbir Badal ਸਭ ਕੁਝ ਮੰਨਦੇ ਨੇ, ਕੁਝ ਦਿਨਾਂ 'ਚ ਹੀ ਜਿਹੜਾ ਬਿਆਨ ਦਿੰਦੇ ਨੇ ਉਹ ਆਪਣੇ ਜਿਹੜੀ ਉਹਨਾਂ ਨੇ ਸੇਵਾ ਨਿਭਾਈ, ਸਜ਼ਾ ਭੁਗਤੀ, ਸੁਖਬੀਰ ਨੂੰ ਲੋਕਾਂ ਨੇ ਪਸੰਦ ਕੀਤਾ। ਜਿਸ ਦਿਨ Sukhbir Badal ਨੇ ਗੁਨਾਹ ਕਬੂਲੇ, ਸੇਵਾ ਕਬੂਲੀ ਔਰ ਸੇਵਾ ਕੀਤੀ, ਤਨ ਮਨ ਦੇ ਨਾਲ ਕੀਤੀ Sukhbir Badal ਨੇ, ਜਦੋਂ ਉਹ ਕਿਸੇ ਵੀ ਤਰ੍ਹਾਂ ਦੀ ਸੇਵਾ ਅਦਾ ਕਰ ਰਹੇ ਸੀ ਤੇ ਕੋਈ ਇਸ ਤਰ੍ਹਾਂ ਦਾ ਉਹਨਾਂ ਦੇ ਹਾਵ ਭਾਵ ਤੋਂ ਨਜ਼ਰ ਨਹੀਂ ਆਇਆ ਕਿ ਉਹ ਮਜਬੂਰੀ 'ਚ ਕਰ ਰਹੇ ਨੇ। ਉਹਨਾਂ ਨੇ ਪੂਰੇ ਸੱਚੀ ਆਸਥਾ ਦੇ ਨਾਲ ਸੇਵਾ ਨਿਭਾਈ, ਸੰਪੂਰਨ ਕੀਤੀ ਜੋ ਹੁਕਮ ਲੱਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਪਰ ਬਾਅਦ ਦੇ ਵਿੱਚ ਇਹ ਕਹਿ ਦੇਣਾ ਕਿ ਸਾਜ਼ਿਸ਼ਾਂ ਸੀ, ਮੈਂ ਸਭ ਕੁਝ ਝੋਲੀ ਪਵਾ ਲਿਆ, ਤੇ ਹੁਣ ਗਿਆਰਾਂ ਅਗਸਤ ਨੂੰ ਇਹ ਕਹਿ ਦੇਣਾ, ਜਦੋਂ Gyani harpeet singh ਨੂੰ ਦੂਸਰੀ ਧਿਰ ਨੇ ਪ੍ਰਧਾਨ ਚੁਣ ਲਿਆ, ਉਦੋਂ ਇਹ ਕਹਿ ਦੇਣਾ ਕਿ ਜੀ ਇਹ ਸਾਜ਼ਿਸ਼ ਰਚੀ ਗਈ ਸੀ Gyani harpeet singh ਉਹਨਾਂ ਵੱਲੋਂ। ਦੇਖੋ, ਜਿਵੇਂ ਤੁਸੀਂ ਸਵਾਲ ਕੀਤਾ ਨਾ ਹਰਜੋਤ ਜੀ, Gyani harpeet singh ਨੂੰ ਟਾਰਗੇਟ ਕਰਨ ਦੀ ਜਿਹੜੀ ਸਿਆਸਤ ਹੈ ਸ਼੍ਰੋਮਣੀ Akali dal ਦੀ ਜਾਂ ਸੁਖਬੀਰ ਸਿੰਘ ਬਾਦਲ ਧੜੇ ਦੀ, ਇਹਦਾ ਇਹਨਾਂ ਨੂੰ ਨੁਕਸਾਨ ਹੋ ਸਕਦਾ ਹੈ। ਜਿੰਨੇ ਵੀ Sukhbir Badal ਦੇ ਸਲਾਹਕਾਰ ਨੇ, ਰਣਨੀਤਿਕਕਾਰ ਨੇ, ਉਹਨਾਂ ਨੂੰ ਇਸ ਰਣਨੀਤੀ ਨੂੰ ਪੁਨਰ ਵਿਚਾਰ ਕਰਨਾ ਪੈਣਾ ਹੈ ਕਿ ਜੇ ਅਸੀਂ Gyani harpeet singh ਨੂੰ ਟਾਰਗੇਟ ਕਰਾਂਗੇ ਤੇ ਉਹਦੇ ਨਾਲ ਪੰਥਕ ਤੌਰ ਤੇ ਸਾਡੀਆਂ ਸਥਿਤੀਆਂ ਕਮਜ਼ੋਰ ਹੋਣਗੀਆਂ, ਬਜਾਏ ਇਸ ਦੇ ਕਿ ਸਥਿਤੀ ਬਿਹਤਰ ਬਣੇ। ਕਿਉਂਕਿ Gyani harpeet singh ਨੂੰ ਬਹੁਤ ਵੱਡਾ ਜਨ ਸਮਰਥਨ ਹੈ। ਪੰਦਰਾਂ ਲੱਖ ਲੋਕਾਂ ਨੇ ਪੰਜ ਮੈਂਬਰੀ ਕਮੇਟੀ ਵੱਲੋਂ ਜਿਹੜੀ ਭਰਤੀ ਕੀਤੀ ਗਈ, ਜਿਹਦੇ ਵਿੱਚ ਬਹੁਤ ਵੱਡੀ ਭੂਮਿਕਾ ਹੈ ਬੀਬੀ ਸਤਵੰਤ ਕੌਰ ਦੀ, ਮਨਪ੍ਰੀਤ ਸਿੰਘ ਇਆਲੀ ਦੀ, ਜਿਹੜੇ ਪੰਜਾਬ ਵਿਧਾਨ ਸਭਾ ਦੇ ਵਿੱਚ ਸ਼੍ਰੋਮਣੀ Akali dal ਦੇ ਵਿਧਾਇਕ ਦਲ ਦੇ ਲੀਡਰ ਨੇ, ਇਕਬਾਲ ਸਿੰਘ ਝੁੰਦਾ ਸਾਹਿਬ, ਜਿਨ੍ਹਾਂ ਦੇ ਨਾਂ ਤੇ ਕਮੇਟੀ ਬਣੀ ਕਿ ਸ਼੍ਰੋਮਣੀ Akali dal ਨੂੰ ਅਸੀਂ ਕਿਵੇਂ ਨਵੇਂ ਸਿਰੇ ਤੋਂ ਖੜਾ ਕਰੀਏ, ਲੋਕਾਂ ਦੇ ਵਿੱਚ ਜਾਈਏ, ਲੋਕਾਂ ਦੀ ਰਾਏ ਲਈਏ। ਮਤਭੇਦ ਤਾਂ ਜਦੋਂ ਝੁੰਦਾ ਕਮੇਟੀ ਬਣਾਈ, ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ Sukhbir Badal ਦੀ ਪ੍ਰਧਾਨਗੀ 'ਚ ਲਾਗੂ ਨਹੀਂ ਕੀਤੀਆਂ ਗਈਆਂ, ਮਤਭੇਦ ਤਾਂ ਉਸ ਗੱਲ ਤੋਂ ਸ਼ੁਰੂ ਹੋਏ। ਔਰ ਇਕਬਾਲ ਸਿੰਘ ਝੁੰਦਾ ਉਹਨਾਂ ਦੀ ਜਿਹੜੀ ਕਮੇਟੀ ਸੀ ਉਹ ਲਗਭਗ ਸੌ ਵਿਧਾਨ ਸਭਾ ਹਲਕਿਆਂ 'ਚ ਗਈ। ਸਿੱਖਾਂ ਦੀ, ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ, ਸਾਰੇ ਪੰਥਕ ਲੋਕ ਨੇ, ਉਹਨਾਂ ਨੇ ਆਪਣਾ ਓਪੀਨੀਅਨ ਕਮੇਟੀ ਨੂੰ ਦਿੱਤਾ। ਮਨਪ੍ਰੀਤ ਇਆਲੀ ਵੀ ਉਸੇ ਕਮੇਟੀ ਦੇ ਮੈਂਬਰ ਸੀ। ਨਹੀਂ ਮੰਨੀ ਗਈ Sukhbir Badal ਦੀ ਪ੍ਰਧਾਨਗੀ ਵੇਲੇ। ਅਗਰ Sukhbir Badal ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕਰ ਦਿੰਦੇ ਤੇ ਹੋ ਸਕਦਾ ਅੱਜ ਵੀ ਉਹ ਸ਼੍ਰੋਮਣੀ Akali dal ਦੇ ਸਰਪ੍ਰਸਤ ਬਣੇ ਹੁੰਦੇ ਜਾਂ ਭਵਿੱਖ 'ਚ ਪ੍ਰਧਾਨ ਬਣ ਜਾਂਦੇ ਜਾਂ ਹੁਣ ਤੱਕ ਪ੍ਰਧਾਨ ਬਣ ਜਾਂਦੇ, ਕਿਉਂਕਿ ਉਹ ਸਾਲ ਡੇਢ ਸਾਲ ਪੁਰਾਣੀ ਗੱਲ ਸੀ। ਜਦੋਂ ਬਾਈ ਦੀਆਂ ਵਿਧਾਨ ਸਭਾ ਚੋਣਾਂ ਹਾਰੀ ਸ਼੍ਰੋਮਣੀ Akali dal, ਜ਼ਮਾਨਤਾਂ ਜ਼ਬਤ ਹੋਈਆਂ ਕਈ ਥਾਵਾਂ ਤੇ, ਤਿੰਨ ਸੀਟਾਂ ਤੇ ਸ਼੍ਰੋਮਣੀ Akali dal ਰਹਿ ਗਿਆ। ਬਸਪਾ ਨਾਲ ਸਮਝੌਤੇ ਕਰਕੇ ਤਿੰਨ ਸੀਟਾਂ ਆਈਆਂ ਕੁੱਲ। ਮਨਪ੍ਰੀਤ ਇਆਲੀ ਜਿੱਤੇ, ਡਾਕਟਰ ਸੁਖਵਿੰਦਰ ਸੁੱਖੀ ਜਿੱਤੇ ਔਰ ਬੀਬੀ ਗਨੀਵ ਕੌਰ ਮਜੀਠੀਆ ਜਿੱਤੇ। ਸੋ ਝੁੰਦਾ ਕਮੇਟੀ ਦੀ ਰਿਪੋਰਟ ਨਹੀਂ ਲਾਗੂ ਹੋਈ, ਫਿਰ ਆਵਾਜ਼ ਤੁਰਦੀ ਰਹੀ ਤੇ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਫੇਰ ਕਮੇਟੀ ਬਣੀ। ਸੋ ਸੰਤਾ ਸਿੰਘ ਉਮੇਦਪੁਰੀ ਕਮੇਟੀ ਦੇ ਮੈਂਬਰ ਸੀ।
ਔਰ ਗੁਰਪ੍ਰਤਾਪ ਵਡਾਲਾ ਸੁਧਾਰ ਲਹਿਰ ਤੋਂ ਪਾਏ ਸੀ ਪੰਜ ਸਿੰਘ ਸਾਹਿਬਾਨਾਂ ਨੇ, ਸਾਰੇ ਪਾਸਿਓਂ ਮੈਂਬਰ ਪਾਏ ਨਾ। ਐਸਜੀਪੀਸੀ ਦਾ ਪ੍ਰਧਾਨ ਬਾਦਲ ਧੜੇ ਦੀ ਹੀ ਐਸਜੀਪੀਸੀ ਤੇ ਪ੍ਰਬੰਧ ਹੈ ਔਰ ਬਾਦਲ ਧੜੇ ਦੇ ਹੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਉਹਨਾਂ ਨੇ ਇੱਕ ਤਰ੍ਹਾਂ ਨਾਲ ਕਮੇਟੀ ਦਾ ਮੁਖੀ ਲਾਇਆ ਸੀ ਹਰਜਿੰਦਰ ਧਾਮੀ ਨੂੰ। ਔਰ ਸਾਬਕਾ ਪ੍ਰਧਾਨ ਜਿਹੜੇ ਬਡੂੰਗਰ ਸਾਹਿਬ, ਅੱਸੀ ਕੁ ਸਾਲ ਉਹਨਾਂ ਦੀ ਉਮਰ ਹੈ, ਬਿਮਾਰ ਠਮਾਰ ਰਹਿੰਦੇ ਨੇ, ਚਲੋ ਉਹਨਾਂ ਦਾ ਅਸਤੀਫਾ ਹੋ ਗਿਆ, ਧਾਮੀ ਸਾਹਿਬ ਦਾ ਅਸਤੀਫਾ ਨਹੀਂ ਸੀ ਹੋਣਾ ਚਾਹੀਦਾ। ਸੋ ਕਹਿਣ ਦਾ ਮਤਲਬ ਹੈ ਕਿ ਪੰਜ ਮੈਂਬਰੀ ਕਮੇਟੀ ਨੇ ਪੰਦਰਾਂ ਲੱਖ ਲੋਕਾਂ ਦੀ ਜਿਹੜੀ ਭਰਤੀ ਕੀਤੀ, ਉਹ ਲੋਕਾਂ ਨੇ ਆਪ ਮੁਹਾਰੇ ਭਰਤੀ ਕਰਾਈ। ਇਹ ਪੰਥ ਦੀ ਪ੍ਰਵਾਨਗੀ ਹੈ ਪੰਜ ਮੈਂਬਰੀ ਕਮੇਟੀ ਨੂੰ। ਤੇ ਜਿਨ੍ਹਾਂ ਨੇ ਫਿਰ ਡੈਲੀਗੇਟ ਇਜਲਾਸ ਸੱਦ ਕੇ Gyani harpeet singh ਨੂੰ ਪ੍ਰਧਾਨ ਬਣਾਇਆ। Gyani harpeet singh ਦਾ ਕੱਦ ਵੱਡਾ ਵੀ ਹੋ ਰਿਹਾ, ਦਿਨ ਪ੍ਰਤੀ ਦਿਨ ਲੋਕਾਂ ਦੇ ਵਿੱਚ ਉਹਨਾਂ ਦਾ ਕਾਫਲਾ ਵੱਡਾ ਹੋ ਰਿਹਾ ਔਰ ਜਿਹੜੀ ਭਰਤੀ ਪੰਦਰਾਂ ਲੱਖ ਲੋਕਾਂ ਦੀ ਹੋਈ, ਉਸ ਤੋਂ ਬਾਅਦ ਉਹ ਭਰਤੀ ਹਜੇ ਵੀ ਜਾਰੀ ਹੈ, ਕਿਉਂਕਿ ਅਠਾਈ ਉਨੱਤੀ ਲੱਖ ਲੋਕਾਂ ਕੋਲੇ ਰਸੀਦ ਬੁੱਕਾਂ ਪਰਚੀਆਂ ਗਈਆਂ ਹੋਈਆਂ ਸੀ, ਅਠਾਈ ਲੱਖ ਭਰਤੀ ਵੰਡੀ ਜਾ ਚੁੱਕੀ ਸੀ ਹਰਜੋਤ ਜੀ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਅੱਜ ਦੇ ਤੁਹਾਡੇ ਇਸ ਮਹੱਤਵਪੂਰਨ ਟੌਪਿਕ ਨੂੰ ਮੈਂ ਇੱਥੇ ਇਹਨੂੰ ਖਤਮ ਕਰਨਾ ਚਾਹੂੰਗਾ ਕਿ Sukhbir Badal ਧੜੇ ਨੂੰ ਪੰਥਕ ਏਜੰਡੇ ਤੇ ਆਉਣਾ ਚਾਹੀਦਾ, ਪੰਥਕ ਚੁਣੌਤੀਆਂ ਔਰ ਪੰਥਕ ਏਜੰਡੇ ਤੇ ਉਹ ਤਾਂ ਟਿਕਣਗੇ ਅਗਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਿਲਕੁਲ ਟਰਾਂਸਪੇਰੈਂਟ ਤਰੀਕੇ ਨਾਲ ਚੱਲਣ ਦੇਣਗੇ। ਉਹਨਾਂ ਨੂੰ ਚਾਹੀਦਾ ਸੀ ਹਰਜਿੰਦਰ ਸਿੰਘ ਧਾਮੀ ਨੂੰ ਪੁੱਛਦੇ Sukhbir Badal ਵੀ ਤੁਸੀਂ ਕਮੇਟੀ ਤੋਂ ਅਸਤੀਫਾ ਕਿਉਂ ਦਿੱਤਾ? Sukhbir Badal ਮਨਾ ਲਿਆਇਆ ਵੀ ਤੁਸੀਂ ਐਸਜੀਪੀਸੀ ਦੇ ਪ੍ਰਧਾਨ ਤਾਂ ਬਣੇ ਰਹੋ, ਅਸਤੀਫਾ ਦੇਤਾ ਸੀ ਕਮੇਟੀ ਤੋਂ, ਉਹਨੇ ਵੀ ਅਸਤੀਫਾ ਵਾਪਸ ਨਹੀਂ ਲਿਆ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ। ਸੋ ਜਿਹੜਾ ਜਿਹੜਾ Sukhbir Badal ਧੜੇ ਦੀ ਰਣਨੀਤੀ ਹੈ ਕਿ Gyani harpeet singh ਨੂੰ ਟਾਰਗੇਟ ਕਰੀਏ ਸਿੱਧੇ ਸਿੱਧੇ, ਮੈਨੂੰ ਲੱਗਦਾ ਹੈ ਨਵੇਂ ਸਿਰੇ ਤੋਂ ਉਹਨਾਂ ਨੂੰ ਆਪਣੀ ਰਣਨੀਤੀ ਬਣਾਉਣ ਦੀ ਲੋੜ ਹੈ। ਪੰਜਾਬ ਦੇ ਲੋਕ Gyani harpeet singh ਦੇ ਪੰਥਕ ਏਜੰਡੇ ਨਾਲ ਕਨਵਿੰਸ ਨੇ। ਪੰਦਰਾਂ ਲੱਖ ਦੀ ਭਰਤੀ ਉਹਨਾਂ ਨੇ ਪ੍ਰਵਾਨਗੀ ਦਿੱਤੀ ਹੈ ਪੰਥ ਨੇ ਡੈਲੀਗੇਟਾਂ ਨੂੰ ਕਿ ਤੁਸੀਂ ਸਾਡੀ ਸੋਚ ਮੁਤਾਬਕ ਫੈਸਲਾ ਕਰੋ। ਸੋ ਜਿਹੜੀ ਅਕਾਲੀ ਸਿਆਸਤ ਹੈ ਇਹਦੇ ਹਜੇ ਕਈ ਮੋੜੇ ਕੱਟਣੇ ਨੇ। ਬਾਦਲ ਧੜਾ ਵੀ ਆਪਣੀ ਕੋਈ ਸਪੈਸੀਫਿਕ ਗੱਲ ਸਾਡੇ ਨਾਲ ਸਾਂਝੀ ਕਰਨੀ ਚਾਹਵੇ, ਕੋਈ ਗੱਲ ਕਰਨੀ ਚਾਹਣ ਕਿ ਇਸ ਰੂਪ 'ਚ ਸਾਡੇ ਕਹਿਣ ਦਾ ਮਤਲਬ ਹੈ ਜਾਂ Gyani harpeet singh ਤੇ ਜਿਹੜੇ ਅਸੀਂ ਇਲਜ਼ਾਮ ਲਾਉਂਦੇ ਹਾਂ ਸਾਡੇ ਕੋਲੇ ਆਹ ਸਬੂਤ ਨੇ, ਤੇ ਉਹ ਸਾਰੀਆਂ ਗੱਲਾਂ ਸਾਡੇ ਤੱਕ ਪਹੁੰਚਾ ਸਕਦੇ ਨੇ। ਅਸੀਂ ਪੂਰੀ ਨਿਰਪੱਖਤਾ ਦੇ ਨਾਲ ਅਸੀਂ ਉਹਨਾਂ ਦੀ ਗੱਲ ਵੀ ਅੱਗੇ ਵਧਾਵਾਂਗੇ। ਪਰ ਜਿਹੜੀ ਸਿਆਸਤ ਹੈ ਬਾਦਲ ਧੜੇ ਨੂੰ ਪੰਥਕ ਮੁੱਦਿਆਂ ਤੇ ਵਧਣਾ ਪਊਗਾ, ਪੰਥ ਦੀਆਂ ਮੰਗਾਂ ਉਹਨਾਂ ਤੇ ਸੰਘਰਸ਼ ਕਰਨਾ ਪਊਗਾ ਔਰ ਪੰਥਕ ਏਜੰਡੇ ਤੇ ਪੰਜਾਬ ਦੇ ਲੋਕਾਂ 'ਚ ਨਵੇਂ ਸਿਰੇ ਤੋਂ ਜਾਣਾ ਪਊਗਾ, ਜਾਂ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਦੋ ਦਸੰਬਰ ਦਾ ਹੁਕਮਨਾਮਾ ਉਹ ਇਨ ਬਿਨ ਮੰਨ ਲੈਣ ਤਾਂ ਉਹਨਾਂ ਦਾ ਪੰਜਾਬ 'ਚ ਆਧਾਰ ਤਕੜਾ ਹੋਊਗਾ।
ਜੀ, ਬਹੁਤ ਬਹੁਤ ਧੰਨਵਾਦ ਡੱਲਾ ਜੀ ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਤਾਂ ਕਿ ਹੋਰ ਵੀ ਅਸੀਂ ਇਸੇ ਤਰ੍ਹਾਂ ਵਿਸ਼ਲੇਸ਼ਣ ਤੁਹਾਡੇ ਨਾਲ ਸਾਂਝਾ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।